पैसा तो सिर्फ जीने के लिए होता है, हंसने के लिए तो दोस्तों की ज़रूरत पड़ती है। ਕੁਝ ਦੋਸਤ ਸੱਚੀ ਫਰਿਸ਼ਤਿਆਂ ਵਰਗੇ ਹੁੰਦੇ ਨੇ, ਜਿਨ੍ਹਾਂ ਨੂੰ ਮਿਲਣਾ, ਦੇਖਣਾ ਤੇ ਉਹਨਾਂ ਨਾਲ ਗੱਲਾਂ ਕਰਨਾ ਦਿਲ ਨੂੰ ਸਕੂਨ ਦਿੰਦਾ ਹੈ। ਦੋਸਤੀ ਅਨਮੋਲ ਦੌਲਤ ਹੈ। ਇਸ ਦੀ ਤੁਲਨਾ ਕਿਸੇ ਵੀ ਚੀਜ਼ ਨਾਲ ਨਹੀਂ ਕੀਤੀ ਜਾ ਸਕਦੀ, ਹੀਰੇ ਮੋਤੀਆਂ ਜਾਂ ਸੋਨੇ ਚਾਂਦੀ ਤੋਂ ਵੀ ਨਹੀਂ। ਦੋਸਤੀ ਦੀ ਮਹਿਮਾ ਬਹੁਤ ਵੱਡੀ ਹੈ। ਇੱਕ ਸੱਚਾ ਦੋਸਤ ਖੁਸ਼ੀ ਅਤੇ ਗਮੀ ਵਿੱਚ ਬਰਾਬਰੀ ਨਾਲ ਦੋਸਤੀ ਰੱਖਦਾ ਹੈ। ਜੋ ਸਿਰਫ ਖੁਸ਼ੀ ਦੇ ਸਮੇਂ ਨਾਲ ਹੁੰਦਾ ਹੈ, ਉਸ ਨੂੰ ਸੱਚਾ ਦੋਸਤ ਨਹੀਂ ਕਿਹਾ ਜਾ ਸਕਦਾ। ਸਿਰਫ ਇਕੱਠੇ ਖਾਣਾ ਪੀਣਾ, ਪਿਕਨਿਕ ਦਾ ਆਨੰਦ ਲੈਣਾ, ਖੇਡਣਾ ਅਤੇ ਕੁੱਦਣਾ ਸੱਚੀ ਦੋਸਤੀ ਦੀਆਂ ਨਿਸ਼ਾਨੀਆਂ ਨਹੀਂ ਹਨ। ਇੱਕ ਸੱਚਾ ਦੋਸਤ ਸਿਰਫ ਲੰਮੇ ਸਮੇਂ ਦੇ ਤਜਰਬੇ ਦੁਆਰਾ ਬਣਾਇਆ ਜਾਂਦਾ ਹੈ। ਸੱਚੀ ਦੋਸਤੀ ਦੀ ਇੱਕ ਹੀ ਪਛਾਣ ਹੈ ਅਤੇ ਉਹ ਹੈ ਵਿਚਾਰਾਂ ਦੀ ਏਕਤਾ। ਇੱਕ ਸੱਚਾ ਦੋਸਤ ਸਾਡੀ ਜ਼ਿੰਦਗੀ ਵੀ ਬਣਾ ਸਕਦਾ ਹੈ ਤੇ ਇੱਕ ਸੱਚਾ ਦੋਸਤ ਸਾਨੂੰ ਜੀਵਨ ਦੇ ਸਹੀ ਰਸਤੇ ਦਿਖਾ ਸਕਦਾ ਹੈ। ਇੱਕ ਕਹਾਵਤ ਹੈ, ਕਿਤਾਬਾਂ ਅਤੇ ਦੋਸਤ ਚੰਗੀ ਤਰ੍ਹਾਂ ਚੁਣੇ ਜਾਣੇ ਚਾਹੀਦੇ ਹਨ। ਇਸ ਲਈ ਸਾਨੂੰ ਚੰਗੇ ਦੋਸਤਾਂ ਦੀ ਚੋਣ ਕਰਨੀ ਚਾਹੀਦੀ ਹੈ, ਕਿਉਂਕਿ ਚੰਗੇ ਦੋਸਤਾਂ ਦਾ ਸਾਡੇ ਜੀਵਨ ਅਤੇ ਦਿਮਾਗ 'ਤੇ ਡੂੰਘਾ ਪ੍ਰਭਾਵ ਪੈਂਦਾ ਹੈ। ਕਿਉਂਕਿ ਦੋਸਤ ਜ਼ਿੰਦਗੀ ਦੇ ਬਾਗ ਦੇ ਫੁੱਲ ਹੁੰਦੇ ਹਨ ਅਤੇ ਪਿਆਰ ਉਹਨਾਂ ਦੀ ਖੁਸ਼ਬੂ ਹੁੰਦਾ ਹੈ। ਇਸ ਲਈ ਸਾਨੂੰ ਦੋਸਤ ਬਣਾਉਣ ਵੇਲੇ ਬਹੁਤ ਸਾਵਧਾਨ ਰਹਿਣਾ ਚਾਹੀਦਾ ਹੈ। ਕੁਝ ਲੋਕਾਂ ਨੂੰ ਕੁਝ ਨਾ ਕਰਨ, ਪੜ੍ਹਾਈ ਨਾ ਕਰਨ, ਕੰਮ ਨਾ ਕਰਨ, ਸ਼ਰਾਬ ਪੀਣ, ਸਿਗਰਟ ਪੀਣ ਅਤੇ ਨਸ਼ੇ ਕਰਨ ਦੀ ਆਦਤ ਹੁੰਦੀ ਹੈ। ਜੇਕਰ ਅਸੀਂ ਅਜਿਹੇ ਲੋਕਾਂ ਦੇ ਦੋਸਤ ਬਣ ਜਾਵਾਂਗੇ ਤਾਂ ਅਸੀਂ ਵੀ ਅਜਿਹੀਆਂ ਮਾੜੀਆਂ ਆਦਤਾਂ ਆਪਣੇ ਆਪ ਵਿੱਚ ਪੈਦਾ ਕਰ ਲਵਾਂਗੇ। ਇਹ ਸਾਡੀ ਜ਼ਿੰਦਗੀ ਨੂੰ ਹਮੇਸ਼ਾ ਲਈ ਖਰਾਬ ਕਰ ਦੇਵੇਗਾ ਅਤੇ ਅਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਕਰ ਸਕਾਂਗੇ। ਜੇ ਅਸੀਂ ਮਾੜੇ ਦੋਸਤ ਬਣਾਵਾਂਗੇ ਤਾਂ ਦੁਨੀਆ ਸਾਨੂੰ ਵੀ ਬੁਰੇ ਲੋਕ ਵਜੋਂ ਜਾਣੇਗੀ। ਸਾਡੇ ਪਰਿਵਾਰ ਦਾ ਵੀ ਨਾਮ ਖਰਾਬ ਹੋ ਜਾਵੇਗਾ। ਦੋਸਤੀ ਕਰਨੀ ਸੌਖੀ ਹੈ, ਪਰ ਬਣਾਈ ਰੱਖਣੀ ਬਹੁਤ ਔਖੀ ਹੈ। ਅੱਜ ਦੋਸਤੀ ਦੀ ਦੁਰਵਰਤੋਂ ਹੋ ਰਹੀ ਹੈ। ਲੋਕ ਆਪਣੇ ਸੀਮਤ ਸਵਾਰਥ ਦੀ ਪੂਰਤੀ ਲਈ ਦੋਸਤੀ ਦਾ ਦਿਖਾਵਾ ਕਰਦੇ ਹਨ। ਉਹ ਦੋਸਤ ਜੋ ਸਿਰਫ ਕੰਮ ਕਢਵਾਉਣਾ ਜਾਣਦੇ ਹਨ, ਜੋ ਸਿਰਫ ਖੁਸ਼ੀ ਦੇ ਮੌਕੇ ਨਾਲ ਹੁੰਦੇ ਹਨ ਅਤੇ ਜੋ ਸਮਾਂ ਆਉਣ 'ਤੇ ਬਹਾਨੇ ਬਣਾ ਕੇ ਪਾਸੇ ਹੋ ਜਾਂਦੇ ਹਨ, ਉਹ ਦੋਸਤੀ ਨੂੰ ਖਰਾਬ ਕਰ ਦਿੰਦੇ ਹਨ। ਦੋਸਤੀ ਜ਼ਿੰਦਗੀ ਦਾ ਸਭ ਤੋਂ ਵਧੀਆ ਅਨੁਭਵ ਹੈ।
ਦੋਸਤੀ ਦੀ ਕੀਮਤ ਸਿਰਫ ਦੋਸਤੀ ਹੈ। ਸੱਚੀ ਦੋਸਤੀ ਜ਼ਿੰਦਗੀ ਦੀ ਬਰਕਤ ਹੁੰਦੀ ਹੈ। ਇਹ ਆਸਾਨੀ ਨਾਲ ਨਹੀਂ ਮਿਲਦੀ। ਸੱਚਾ ਦੋਸਤ ਮਿਲਣਾ ਚੰਗੀ ਕਿਸਮਤ ਦੀ ਗੱਲ ਹੈ। ਸੱਚਾ ਦੋਸਤ ਹੀ ਮਨੁੱਖ ਦੀ ਸੁੱਤੀ ਹੋਈ ਕਿਸਮਤ ਨੂੰ ਜਗਾ ਸਕਦਾ ਹੈ ਅਤੇ ਗੁਆਚੇ ਹੋਏ ਨੂੰ ਸਹੀ ਰਸਤਾ ਦਿਖਾ ਸਕਦਾ ਹੈ। ਮਨੁੱਖ ਕੁਦਰਤੀ ਤੌਰ 'ਤੇ ਸਮਾਜਿਕ ਹੁੰਦਾ ਹੈ। ਉਹ ਇਕਾਂਤ ਵਿੱਚ ਨਹੀਂ ਰਹਿ ਸਕਦਾ, ਇਸ ਲਈ ਉਹ ਦੋਸਤ ਬਣਾਉਂਦਾ ਹੈ। ਬਾਕੀ ਸਾਰੇ ਰਿਸ਼ਤੇ ਸਾਨੂੰ ਜਨਮ ਨਾਲ ਮਿਲਦੇ ਹਨ, ਪਰ ਦੋਸਤੀ ਹੀ ਉਹ ਚੀਜ਼ ਹੈ ਜੋ ਅਸੀਂ ਇਸ ਸੰਸਾਰ ਵਿੱਚ ਆਉਣ ਤੋਂ ਬਾਅਦ ਚੁਣਦੇ ਹਾਂ। ਇਸ ਲਈ ਸਾਨੂੰ ਆਪਣੇ ਦੋਸਤ ਬਣਾਉਣ ਵੇਲੇ ਸਹੀ ਕਿਸਮ ਦੇ ਲੋਕਾਂ ਦੀ ਚੋਣ ਕਰਨੀ ਚਾਹੀਦੀ ਹੈ। ਜ਼ਿੰਦਗੀ ਵਿੱਚ ਅਜਿਹਾ ਦੋਸਤ ਜ਼ਰੂਰ ਹੋਣਾ ਚਾਹੀਦਾ ਹੈ ਜਿਸ ਨਾਲ ਤੁਸੀਂ ਬੇਫਿਕਰੀ ਨਾਲ ਹਰ ਗੱਲ ਨੂੰ ਸਾਂਝੀ ਕਰ ਸਕੋ, ਆਪਣੀ ਹਰ ਖੁਸ਼ੀ ਸਾਂਝੀ ਕਰ ਸਕੋ, ਆਪਣਾ ਹਰ ਦੁੱਖ ਸੁੱਖ ਉਸ ਨਾਲ ਸਾਂਝਾ ਕਰ ਸਕੋ। ਦੋਸਤੀ ਕਿਸੇ ਖਾਸ ਇਨਸਾਨ ਨਾਲ ਨਹੀਂ ਹੁੰਦੀ, ਜਿਸ ਨਾਲ ਹੋ ਜਾਂਦੀ ਹੈ ਉਹੀ ਖਾਸ ਹੋ ਜਾਂਦਾ ਹੈ। ਕਹਿੰਦੇ ਹਨ ਕਿ तलब दोस्त की हो या चाय की, दोनों ना मिले तो तबीयत बिगड़ने लगती है। चाय ना मिले तो सिर भारी, दोस्त ना मिले तो दिल भारी। ਕਿਉਂਕਿ ਸੱਚੇ ਦੋਸਤਾਂ ਨੂੰ ਜਿੰਨੀ ਦੇਰ ਆਪਾਂ ਮਿਲਦੇ ਨਹੀਂ, ਦੇਖਦੇ ਨਹੀਂ, ਉਹਨਾਂ ਨਾਲ ਗੱਲਾਂ ਨਹੀਂ ਕਰਦੇ, ਓਨੀ ਦੇਰ ਦਿਲ ਨੂੰ ਸਕੂਨ ਨਹੀਂ ਮਿਲਦਾ। ਸੱਚੇ ਦੋਸਤ ਸੱਚੀਂ ਫਰਿਸ਼ਤਿਆਂ ਵਰਗੇ ਹੁੰਦੇ ਹਨ। ਕਹਿੰਦੇ ਨੇ ਕਿ ਯਾਰ ਨਾ ਕਦੇ ਵੀ ਬੇਕਾਰ ਰੱਖੀਏ, ਉੱਚੇ ਸੁੱਚੇ ਸਦਾ ਵਿਚਾਰ ਰੱਖੀਏ, ਗੱਲਾਂ ਕਰੀਏ ਹਮੇਸ਼ਾ ਮੂੰਹ 'ਤੇ, ਐਵੇਂ ਨਾ ਦਿਲ ਵਿੱਚ ਖਾਰ। ਜ਼ਿੰਦਗੀ ਵਿੱਚ ਇੱਕ ਸੱਚਾ ਦੋਸਤ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਤੁਹਾਡੀ ਜ਼ਿੰਦਗੀ ਨੂੰ ਸਵਾਰ ਸਕਦਾ ਹੈ ਅਤੇ ਤੁਹਾਨੂੰ ਜੀਵਨ ਦੇ ਸਹੀ ਰਸਤੇ ਵਿਖਾ ਸਕਦਾ ਹੈ। ਕਿਉਂਕਿ ਚੰਗੇ ਦੋਸਤਾਂ ਦਾ ਸਾਡੇ ਜੀਵਨ 'ਤੇ ਡੂੰਘਾ ਪ੍ਰਭਾਵ ਪੈਂਦਾ ਹੈ ਅਤੇ ਉਹਨਾਂ ਨਾਲ ਆਪਾਂ ਖੁੱਲ੍ਹ ਕੇ ਹੱਸ ਖੇਡ ਸਕਦੇ ਹਾਂ, ਆਪਣੀਆਂ ਹਰ ਖੁਸ਼ੀਆਂ ਨੂੰ ਸਾਂਝਾ ਕਰ ਸਕਦੇ ਹਾਂ, ਆਪਣੇ ਹਰ ਦੁੱਖ ਸੁੱਖ ਨੂੰ ਸਾਂਝਾ ਕਰ ਸਕਦੇ ਹਾਂ। ਇਸ ਲਈ ਸੱਚੇ ਦੋਸਤ ਹੋਣਾ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਹੈ। ਇਸ ਲਈ ਕਹਿੰਦੇ ਨੇ ਕਿ यार मिले तो खुदा का दीद हो जाए, क्या रखा है पाँच नमाज़ों में। ਕਿਉਂਕਿ ਜਿੰਨੀ ਦੇਰ ਆਪਾਂ ਆਪਣੇ ਦੋਸਤਾਂ ਨੂੰ ਮਿਲਦੇ ਨਹੀਂ, ਦੇਖਦੇ ਨਹੀਂ, ਉਹਨਾਂ ਨਾਲ ਗੱਲਾਂ ਨਹੀਂ ਕਰਦੇ, ਓਨੀ ਦੇਰ ਦਿਲ ਨੂੰ ਸਕੂਨ ਨਹੀਂ ਮਿਲਦਾ। ਇਸ ਲਈ ਦੋਸਤ ਫਰਿਸ਼ਤਿਆਂ ਵਰਗੇ ਹੁੰਦੇ ਹਨ, ਜਿਹੜੇ ਸਾਡੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਂਦੇ ਹਨ।
ਤੇ ਇਹੋ ਜਿਹੇ ਦੋਸਤ ਹੋਣਾ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਹੈ, ਜਿਨ੍ਹਾਂ ਨਾਲ ਆਪਾਂ ਬੇਫਿਕਰ ਹੋ ਕੇ ਗੱਲਬਾਤ ਕਰ ਸਕੀਏ ਤੇ ਆਪਣੇ ਦੁੱਖ ਸੁੱਖ ਨੂੰ ਸਾਂਝਾ ਕਰ ਸਕੀਏ। ਇਹੋ ਜਿਹੇ ਦੋਸਤ ਜ਼ਿੰਦਗੀ ਵਿੱਚ ਬਹੁਤ ਘੱਟ ਮਿਲਦੇ ਹਨ, ਪਰ ਜਿਨ੍ਹਾਂ ਨੂੰ ਵੀ ਮਿਲਦੇ ਹਨ, ਉਹ ਬਹੁਤ ਖੁਸ਼ਕਿਸਮਤ ਹੁੰਦੇ ਹਨ ਤੇ ਮੈਂ ਵੀ ਉਹਨਾਂ ਵਿੱਚੋਂ ਇੱਕ ਹਾਂ। ਮੈਨੂੰ ਵੀ ਬਹੁਤ ਹੀ ਵਧੀਆ ਦੋਸਤ ਮਿਲੇ ਹਨ, ਜਿਨ੍ਹਾਂ ਨੇ ਮੇਰੀ ਜ਼ਿੰਦਗੀ ਨੂੰ ਹੋਰ ਵੀ ਬਹੁਤ ਖੂਬਸੂਰਤ ਬਣਾਇਆ ਹੈ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿਸ ਕਿਸ ਨੂੰ ਸੱਚੇ ਦੋਸਤ ਮਿਲੇ ਹਨ। ਤੇ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਅੱਗੇ ਤੁਹਾਨੂੰ ਮਿਲਦੇ ਰਵਾਂਗੇ।